ਸੱਪ ਕਿਸੇ ਨੂੰ ਨਜ਼ਦੀਕ ਆਉਂਦਾ ਵੇਖ ਕੇ ਉੱਥੋਂ ਚਲਾ ਗਿਆ। ਰਾਏ ਭੁੱਲਰ ਜਦ ਗੁਰੂ ਜੀ ਦੇ ਕੋਲ ਗਿਆ ਤੇ ਉਹਨਾਂ ਨੂੰ ਬੇਖਬਰ ਸੁੱਤੇ ਵੇਖਿਆ ਅਤੇ ਵੇਖਿਆ ਕਿ ਸੱਪ ਦੇ ਜਾਣ ਮਗਰੋਂ ਸੂਰਜ ਦੀਆਂ ਕਿਰਨਾਂ ਗੁਰੂ ਜੀ ਦੇ ਚਿਹਰੇ ਉੱਪਰ ਆ ਗਈਆਂ ਹਨ। ਇਹ ਵੇਖ ਕੇ ਉਹ ਬਹੁਤ ਹੈਰਾਨ ਹੋਇਆ ਕਿ ਇੱਕ ਸੱਪ ਨੇ ਗੁਰੂ ਜੀ ਨੂੰ ਸੂਰਜ ਦੀਆਂ ਕਿਰਨਾਂ ਤੋਂ ਬਚਾਉਣ ਲਈ ਆਪਣੇ ਫਣ ਦੀ ਛਾਂ ਕੀਤੀ ਹੋਈ ਸੀ। ਰਾਏ ਭੁੱਲਰ ਆਪਣੇ ਨੌਕਰਾਂ ਨੂੰ ਕਹਿਣ ਲੱਗਿਆ ਕਿ ਇਹ ਕੋਈ ਮਾਮੂਲੀ ਸੱਪ ਨਹੀਂ ਸੀ। ਰੱਬ ਨੇ ਇਸ ਨੂੰ ਸੂਰਜ ਦੀਆਂ ਕਿਰਨਾਂ ਤੋਂ ਨਾਨਕ ਨੂੰ ਬਚਾਉਣ ਲਈ ਭੇਜਿਆ ਸੀ। ਰਾਏ ਭੁੱਲਰ ਨੇ ਫਿਰ ਗੁਰੂ ਜੀ ਨੂੰ ਉਠਾ ਕੇ ਉਹਨਾਂ ਦੇ ਪੈਰਾਂ ਨੂੰ ਹੱਥ ਲਾਇਆ। ਗੁਰੂ ਜੀ ਉੱਠ ਗਏ ਤੇ ਬੋਲੇ ਕਿ ਰੱਬ ਬਹੁਤ ਵੱਡਾ ਹੈ ਅਤੇ ਬਹੁਤ ਵੱਡੀ ਹੈ ਉਸ ਦੀ ਵਡਿਆਈ। ਰਾਏ ਭੁੱਲਰ ਨੇ ਆਪਣੇ ਨੌਕਰਾਂ ਨੂੰ ਦੱਸਿਆ ਕਿ ਗੁਰੂ ਨਾਨਕ ਇੱਕ ਆਮ ਬੱਚੇ ਨਹੀਂ ਹਨ। ਉਹਨਾਂ ਉੱਪਰ ਰੱਬ ਦੀ ਬਹੁਤ ਮਿਹਰ ਹੈ। ਰਾਏ ਭੁੱਲਰ ਇਹ ਚਮਤਕਾਰ ਵੇਖ ਕੇ ਇੰਨਾ ਪ੍ਰਭਾਵਿਤ ਹੋਇਆ ਕਿ ਉਹ ਘੋੜੇ ਉੱਪਰ ਦੁਬਾਰਾ ਨਾ ਬੈਠ ਪਾਇਆ ਅਤੇ ਆਪਣੇ ਨੌਕਰਾਂ ਨਾਲ ਘਰ ਨੂੰ ਵਾਪਸ ਚਲਾ।